ਔਰ ਸਪੀਕਰ ਸਾਹਿਬ, ਮੈਂ ਤੁਹਾਨੂੰ ਬੇਨਤੀ ਜ਼ਰੂਰ ਕਰਨੀ ਚਾਹੁੰਦਾ, ਤੁਹਾਡੀ ਇੱਕ ਸਟੇਟਮੈਂਟ ਜਿਹੜੀ ਆ, ਕਿਉਂਕਿ you are the custodian of the house, ਤੁਸੀਂ ਤਾਂ ਇੱਥੋਂ ਤੱਕ ਕਹਿਤਾ ਵੀ ਜਿਹੜਾ ਈਵਨ ਕਿ ਨਸ਼ਾ ਆ ਉਹ ਵੀ ਇਹਨਾਂ ਆ ਜਿਹੜੇ ਧਰਨੇ ਲੱਗੇ ਆ ਉਹਦੇ ਕਰਕੇ ਵਧਿਆ। ਸਪੀਕਰ ਸਾਹਿਬ, ਇੱਧਰ ਨੂੰ ਨਾ ਆਪਾਂ ਤੁਰੀਏ, ਕਿਉਂਕਿ ਮੈਂ ਤਾਂ ਤੁਹਾਡੀ ਇੱਕ ਸਟੇਟਮੈਂਟ
ਤੁਹਾਨੂੰ ਕਿਹਨੇ ਕਿਹਾ ਵੀ ਮੈਂ ਇਹ ਕਿਹਾ? ਤੁਸੀਂ you you Can't cast ਕਿ ਮੇਰੀ ਇੱਕ ਬਿਆਨ ਇਸ ਤਰ੍ਹਾਂ ਦਾ ਦੱਸ ਦਿਓ ਵੀ ਧਰਨੇ ਕਰਕੇ ਨਸ਼ਾ ਵਧਿਆ।
ਮੈਂ ਇੱਕ ਸਟੇਟਮੈਂਟ ਮੈਂ ਤੁਹਾਨੂੰ ਹੁਣ
ਪਲੀਜ਼ don't mislead. ਜੇ ਤੁਹਾਨੂੰ ਨਹੀਂ ਗੱਲ ਕਰਨੀ ਆਉਂਦੀ, ਫਿਰ ਫਿਰ ਥੋੜਾ ਜਿਹਾ ਸੋਚ ਕੇ ਗੱਲ ਕਰ ਲਿਆ ਕਰੋ।
ਮੈਂ ਕਹਿੰਦਾ
ਕੋਈ ਮੇਰੀ ਇੱਕ ਬਿਆਨ ਤੁਸੀਂ ਦੱਸ ਦਿਓ ਜਿਹਦੇ 'ਚ ਇਹ ਕਿਹਾ ਹੋਵੇ ਕਿ ਧਰਨਿਆਂ ਕਾਰਨ ਨ- ਨਸ਼ਾ ਵਧਿਆ।
ਮੈਨੂੰ ਮੈਂ ਤੁਹਾਨੂੰ
ਪਲੀਜ਼ don't, ਬਿਨਾਂ ਸਿਰ ਪੈਰ ਦੇ ਗੱਲ ਨਾ ਕਰੋ, ਗੱਲ ਬਿਨਾਂ ਸਿਰ ਪੈਰ ਦੇ ਨਾ ਕਰੋ।
ਮੈਂ ਮੈਂ ਤੁਹਾਡੀ।
ਇਹ ਬਿਲਕੁਲ ਗਲਤ ਗੱਲ ਹੈ ਇਹ। ਬੈਠੋ ਤੁਸੀਂ, ਬੈਠੋ। Please sit down, please sit down, please sit down. ਬੈਠੋ ਤੁਸੀਂ। ਕੋਈ ਮੈਂ ਔਨ ਰਿਕਾਰਡ ਕਹਿ ਰਿਹਾ, ਅਗਰ ਕਿਤੇ ਇਹ ਗੱਲ ਕਹੀ ਹੋਵੇ, ਅੱਗੇ ਕਿਤੇ ਇਹ ਗੱਲ ਕਹੀ ਹੋਵੇ ਵੀ ਧਰਨੇ ਕਰਕੇ ਨ- ਨਸ਼ਾ ਵਧਿਆ, ਕਮਾਲ ਦੀ ਗੱਲ ਹੈ। What is this? ਪਰ ਸਰਦਾਰ ਪ੍ਰਗਟ ਸਿੰਘ ਜੀ, ਮੈਨੂੰ ਇਹ ਬੜਾ ਵੱਡਾ ਇਹ ਸੀ, ਮੈਨੂੰ ਭੁਲੇਖਾ ਸੀ ਵੀ ਤੁਸੀਂ ਗੱਲ ਬੜੇ ਵਧੀਆ ਤਰੀਕੇ ਨਾਲ ਕਰਦੇ ਹੋ। ਤੁਸੀਂ ਭੁਲੇਖਾ ਕੱਢ ਰਹੇ ਹੋ ਮੇਰੇ ਹਿਸਾਬ ਨਾਲ। Please, please behave, please sit down, please sit down, sit down. ਆਪਣੇ please sit down, sit down, you should sit down.